ਆਹ ਵੇਖੋ ਜੀ, ਰਾਤ ਦਾ ਟਾਈਮ ਆ, ਤੁਹਾਨੂੰ ਮੈਂ ਟਾਈਮ ਵੀ ਵਿਖਾ ਦਿੰਨੀ ਆ। ਆਹ ਵੇਖੋ, 8:30 ਤੇ ਬਾਰਿਸ਼ ਹੋ ਗਈ ਸ਼ੁਰੂ। ਆਹ ਵੇਖੋ ਬਾਰਿਸ਼, ਪਹਿਲਾਂ ਗੜੇ ਪੈ ਕੇ ਹਟੇ ਆ, ਹੁਣ ਬਾਰਿਸ਼ ਜਿਹੜੀ ਉਹ ਲਗਾਤਾਰ ਹੋਈ ਜਾਣ ਡਈ ਆ। ਤੇ ਮੌਸਮ ਤੇ ਬੜਾ ਵਧੀਆ ਹੋ ਗਿਆ, ਪਰ ਲਾਈਟ ਦਾ ਜਿਹੜਾ ਨਾ, ਲਾਈਟ ਖਰਾਬ ਕਰ ਦਿੰਦੀ, ਲਾਈਟ ਨਹੀਂ ਆਉਂਦੀ ਪਈ। ਲਾਈਟ ਪਹਿਲਾਂ ਹੀ ਜਿਹੜੀ ਉਹ ਬੰਦ ਕਰ ਦਿੰਦੇ ਆ। ਤੇ ਆਹ ਵੇਖੋ, ਆਹ ਬਿਜਲੀ ਵੀ ਗੜਕਦੀ ਪਈ ਨਾਲ ਹੀ। ਤੇ ਆਪਾਂ ਜਿਹੜੀ ਹੀ ਰਾਤ ਦਾ ਡਿਨਰ ਜਿਹੜਾ ਉਹ ਕਰ ਲਿਆ। ਅੱਜ ਮੇਰਾ ਕੋਈ ਇਰਾਦਾ ਨਹੀਂ ਵੀਡੀਓ ਬਣਾਉਣ ਦਾ, ਅੱਜ ਵੀਡੀਓ ਨਹੀਂ ਬਣਨੀ, ਬਟ ਫਿਰ ਵੀ ਨਾ ਮੌਸਮ ਬੜਾ ਵਧੀਆ ਜਿਹਾ ਸੀ ਤੇ ਮੈਂ ਕਿਹਾ ਚਲੋ ਨਾ ਵੀਡੀਓ ਸ਼ੂਟ ਕਰ ਲੈਂਦੇ, ਬਾਕੀ ਜਿਹੜਾ ਉਹ ਅਗਲੇ ਦਿਨ ਦਾ ਵਲੌਗ ਜਿਹੜਾ ਆਪਾਂ ਕੰਟੀਨਿਊ ਕਰ ਲਾਂਗੇ, ਹਨਾ। ਆਪਾਂ ਸਿੰਪਲ ਜਿਹੀ ਵੇਖੋ ਜੀ ਵੀਡੀਓ ਬਣਾਉਂਦੇ ਆ, ਕਿਸੇ ਨੂੰ ਕੋਈ ਵੀ ਆਪਾਂ ਕੋਈ ਗਾਲ ਨਹੀਂ ਕੱਢਦੇ, ਕੋਈ ਇੱਦਾਂ ਦੀ ਕੋਈ ਕੰਟੈਂਟ ਨਹੀਂ ਬਣਾਉਂਦੇ ਕਿ ਕਿਸੇ ਨੂੰ ਚੰਗਾ ਨਾ ਲੱਗੇ, ਕਿਸੇ ਨੂੰ ਮੰਦਾ ਵੀ ਨਹੀਂ ਬੋਲਦੇ, ਕਿਸੇ ਨੂੰ ਗਾਲ ਨਹੀਂ ਕੱਢਦੇ। ਮੈਂ ਸਿਰਫ ਆਪਣੇ ਡੇਲੀ ਦੀ ਰੂਟੀਨ ਜਿਹੜਾ ਉਹ ਸ਼ੇਅਰ ਕਰਦੀ ਹਾਂ, ਉਹੀ ਵੀਡੀਓ ਸਿੰਪਲ ਜਿਹੀ ਬਣਾਉਂਦੀ ਹਾਂ, ਹਨਾ। ਜਿਹਨੇ ਵੇਖਣਾ ਉਹ ਵੇਖ ਸਕਦਾ ਵਾ, ਜਿਹਨੇ ਨਹੀਂ ਵੇਖਣਾ ਉਹ ਚੈਨਲ ਨੂੰ ਮਤਲਬ ਡਿਸਲਾਈਕ ਕਰ ਸਕਦਾ ਵਾ ਜਾਂ ਅਨਸਬਸਕ੍ਰਾਈਬ ਕਰ ਸਕਦਾ, ਨਾ ਵੇਖਿਆ ਕਰੋ, ਹਨਾ। ਤੁਸੀਂ ਸਕਿਪ ਕਰ ਦਿਆ ਕਰੋ ਜੇ ਨਹੀਂ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈਗੀ, ਹਨਾ। ਕਿਸੇ ਨੂੰ ਗੱਲ ਕਰਨ ਤੋਂ ਬੈਟਰ ਆ ਕਿ ਤੁਸੀਂ ਜਿਹੜਾ ਉਹ ਵੀਡੀਓ ਨਾ ਵੇਖਿਆ ਕਰੋ। ਤੇ ਵਲੌਗ ਅੱਜ ਤੋਂ ਸ਼ੁਰੂ ਕਰਦੇ ਹਾਂ, ਹਨਾ। ਤੇ ਮੇਰਾ ਫੋਨ, ਲਾਈਟ ਹੋ ਗਈ ਬੰਦ ਤੇ ਹਨੇਰਾ ਕਾਫੀ ਜ਼ਿਆਦਾ ਹੋ ਜਾਂਦਾ ਹੁਣ, ਥੋੜ੍ਹੇ ਟਾਈਮ 'ਚ ਹੀ ਹਨੇਰਾ ਹੋ ਜਾਂਦਾ ਵਾ। ਤੇ ਇੱਥੇ ਮੈਂ ਬੈਠੀ ਹੋਈ, ਮੈਂ ਕਿਹਾ ਚਲੋ ਨਾ ਵੀਡੀਓ ਸ਼ੂਟ ਕਰ ਲੈਂਦੇ ਹਾਂ। ਇੱਥੇ ਮੇਰਾ ਬੇਟਾ ਸੀ ਛੋਟਾ ਮੇਰੇ ਨਾਲ ਹੀ, ਆਹ ਵੇਖੋ। ਤੇ ਆਪਾਂ ਸਿਰਫ ਜੀ ਇਹੀ, ਮੇਰੇ ਬੱਚੇ ਜਾਂ ਮੈਂ, ਹਨਾ, ਆਪਾਂ ਵੀਡੀਓ 'ਚ ਤੁਹਾਨੂੰ ਦੇਖਾਂਗੇ, ਹਨਾ। ਆਪਾਂ ਸਿਰਫ ਵੀਡੀਓ ਬਣਾਉਂਦੇ ਜਾਂ ਕਦੀ ਕਦੀ ਮੰਮੀ ਆ ਜਾਂਦੇ ਵਿੱਚ, ਹਨਾ, ਬਸ ਹੋਰ ਕੋਈ ਵੀ ਨਹੀਂ ਹੈ ਨਾ। ਕਿਸੇ ਨੂੰ ਗੱਲ ਕਰਨੀ ਹੋਵੇ ਤੇ ਉਹ ਮਤਲਬ ਮੈਨੂੰ ਡਾਇਰੈਕਟ ਮਤਲਬ ਗੱਲ ਕਰ ਸਕਦਾ, ਮੈਨੂੰ ਕਹਿ ਸਕਦਾ ਜੋ ਵੀ ਕਹਿਣਾ ਵਾ ਨਾ, ਕਿਸੇ ਹੋਰ ਨੂੰ ਜਿਹੜਾ ਉਹ ਨਾ ਕਿਹਾ ਜਾਏ ਕੁਛ, ਹਨਾ, ਕਿਉਂਕਿ ਵੀਡੀਓ ਸਿਰਫ ਮੈਂ ਬਣਾਉਂਦੀ ਹਾਂ ਨਾ, ਤੇ ਮੈਨੂੰ ਹੀ ਗੱਲ ਜਿਹੜੀ ਉਹ ਕਰਨੀ ਕਰੇ ਕੋਈ ਵੀ, ਜਿਹਨੇ ਵੀ ਕਰਨੀ ਹੈ। ਤੇ ਚਲੋ ਜੀ, ਆਪਾਂ ਖੁਸ਼ੀ ਖੁਸ਼ੀ ਨਾਲ ਵੀਡੀਓ ਬਣਾਉਂਦੇ ਹਾਂ, ਹੱਸਦੇ ਖੇਡਦੇ ਵੀਡੀਓ ਬਣਾਉਂਦੇ ਹਾਂ ਨਾ। ਕਿਸੇ ਨੂੰ ਸਾਡਾ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਆਪਾਂ ਦੁਖੀ ਕਰੀਏ ਜਾਂ ਸਾਡੀ ਗੱਲ ਨਾਲ ਕੋਈ ਦੁਖੀ ਹੋਵੇ, ਕਿਸੇ ਨੂੰ ਮਾਈਂਡ ਲੱਗੇ ਜਾਂ ਕਿਸੇ ਨੂੰ ਹਰਟ ਹੋਵੇ, ਹਨਾ। ਆਪਾਂ ਹੱਸਦੇ ਖੇਡਦੇ ਇੱਦਾਂ ਹੀ ਵਲੌਗ ਜਿਹੜਾ ਬਣਾਉਂਦੇ ਹਾਂ ਆਪਣਾ। ਗੁੱਡ ਮਾਰਨਿੰਗ ਹੋ ਗਈ ਆਪਣੀ, ਅਗਲੀ ਸਵੇਰ ਹੋ ਗਈ ਆ। ਤੇ ਰਾਤ ਤੁਹਾਨੂੰ ਵਿਖਾਇਆ ਹੀ, ਬਹੁਤ ਜ਼ਿਆਦਾ ਬਾਰਿਸ਼ ਹੋਈ, ਉਹਦੇ ਕਰਕੇ ਨਾ ਥੋੜ੍ਹਾ ਠੰਡਾ ਹੋ ਗਿਆ ਮੌਸਮ, ਨਹੀਂ ਤੇ ਗਰਮੀ ਬਹੁਤ ਜ਼ਿਆਦਾ। ਠੰਡਾ ਇਹ ਆ ਕਿ ਉਹੀ ਦਿਨ ਸਿਰਫ ਠੰਡਾ ਰਹਿੰਦਾ ਵਾ ਜਾਂ ਪੱਖਿਆਂ ਦੀ ਹਵਾਵਾਂ ਥੋੜ੍ਹੀ ਜਿਹੀ ਠੰਡੀਆਂ ਹੋ ਜਾਂਦੀਆਂ, ਨਹੀਂ ਤੇ ਫਿਰ ਵੀ ਉਹੀ ਹਾਲ ਵਾ। ਉਹ ਤੋਂ ਬਾਅਦ ਵੀ ਇੰਨੀ ਜ਼ਿਆਦਾ ਹੁਮਸ, ਹੁਮਸ ਜ਼ਿਆਦਾ ਹੋ ਜਾਂਦੀ ਹੈ। ਥੋੜ੍ਹੇ ਨਾ ਗੜੇ ਗੜੇ ਪਏ ਸੀ ਤੇ ਮਤਲਬ ਬਾਰਿਸ਼ ਕਾਫੀ ਜ਼ਿਆਦਾ ਪੈ ਗਈ, ਥੋੜ੍ਹੀ ਟਾਈਮ 'ਚ ਹੀ ਕਾਫੀ ਜ਼ਿਆਦਾ ਬਾਰਿਸ਼ ਪੈ ਗਈ ਸੀ। ਤੇ ਲਾਈਟ ਦਾ ਤੁਹਾਨੂੰ ਪਤਾ ਵਾ ਕਿ ਲਾਈਟ ਤੇ ਉਹਨਾਂ ਨੇ ਪਹਿਲਾਂ ਹੀ ਬੰਦ ਕਰ ਦੇਣੀ ਹੁੰਦੀ, ਉਹਨਾਂ ਨੂੰ ਦੂਰੋਂ ਹੀ ਨਾ ਸਮੈਲ ਆ ਜਾਂਦੀ ਹੈ, ਮਤਲਬ ਬਾਰਿਸ਼ ਆਉਣ ਵਾਲੀ ਜਾਂ ਹਨੇਰੀ ਆਉਣ ਵਾਲੀ ਆ, ਲਾਈਟ ਪਹਿਲਾਂ ਹੀ ਗੁੱਲ ਹੋ ਜਾਂਦੀ ਆ। ਮੈਂ ਟੈਂਕੀ 'ਚ ਪਾਣੀ ਜਿਹੜਾ ਉਹ ਪਹਿਲਾਂ ਹੀ ਭਰ ਲੈਂਦੀ ਹਾਂ, ਪਾਣੀ ਤੋਂ ਬਿਨਾਂ ਤੇ ਕੋਈ ਵੀ ਕੰਮ ਨਹੀਂ ਹੁੰਦਾ ਹੈ ਨਾ। ਤੇ ਮੈਨੂੰ ਪਾਣੀ ਦਾ ਹੁੰਦਾ ਕਿ ਪਾਣੀ ਨਾ ਖਤਮ ਹੋ ਜਾਏ, ਨਹੀਂ ਤੇ ਬੱਚਿਆਂ ਨਾਲ ਨਾ ਬੜਾ ਔਖਾ ਹੁੰਦਾ ਵਾ। ਤੇ ਬੱਚਿਆਂ ਲਈ ਤਾਂ ਟਾਈਮ ਟਾਈਮ 'ਤੇ ਪਾਣੀ ਦੀ ਲੋੜ ਹੁੰਦੀ ਆ। ਤੇ ਇੱਥੇ ਨਮਿਸ਼ ਦਾ ਬੈਗ, ਨਮਿਸ਼ ਨੂੰ ਪੈ ਗਈਆਂ ਛੁੱਟੀਆਂ ਤੇ ਫ੍ਰੀ ਹੋ ਗਿਆ। ਤੇ ਬੈਗ ਜਿਹੜਾ ਮੈਂ ਜਿਹੜੀਆਂ ਕਾਪੀਆਂ ਵਗੈਰਾ ਸੀ ਉਹਦੀਆਂ ਫਸਟ ਟਰਮ ਦੀਆਂ, ਉਹ ਜਿਹੜੀਆਂ ਕੱਢ ਦਿੱਤੀਆਂ ਸੀ। ਸੈਕਿੰਡ ਟਰਮ ਦੀਆਂ ਮੈਂ ਕਿਹਾ ਉਹਦੀਆਂ ਨਾ ਹੁਣ ਠਹਿਰ ਕੇ ਪਾਊਂਗੀ, ਉਹਨਾਂ ਨੂੰ ਕਵਰ ਵਗੈਰਾ ਚੜ੍ਹਾ ਕੇ ਸਾਰਾ ਕੁਛ ਕਰਕੇ ਹੈ ਨਾ ਪ੍ਰੋਪਰ ਫੇਰ ਕਰੂੰਗੀ। ਤੇ ਇੱਥੇ ਮੈਂ ਜਿਹੜਾ ਮੈਂ ਕਿਹਾ ਚੱਲ ਕਮਰਾ ਮਾੜਾ ਜਿਹਾ ਸੈੱਟ ਕਰ ਲੈਂਦੇ, ਫਿਰ ਮੈਂ ਨਾ ਬੱਚਿਆਂ ਨੂੰ ਨਵਾਉਂਦੀ ਹਾਂ। ਤੇ ਇੱਕ ਵਾਰੀ ਕਮਰਾ ਸੈੱਟ ਹੋਏ ਨਾ, ਫਿਰ ਉਹ ਖੇਲਦੇ ਰਹਿੰਦੇ ਆ ਕਮਰੇ 'ਚ ਹੀ। ਤੇ ਫਿਰ ਮੈਂ ਬਾਅਦ 'ਚੋਂ ਜਿਹੜਾ ਵੀ ਨਾਸ਼ਤਾ ਵਗੈਰਾ ਬਣਾਉਣਾ, ਕੁਛ ਵੀ ਕੰਮ ਆ ਨਾ, ਉਹ ਮੈਂ ਬਾਅਦ 'ਚੋਂ ਕਰੂੰਗੀ। ਮੈਂ ਕਿਹਾ ਪਹਿਲਾਂ ਝਾੜ ਝੰਬ ਲਵਾਂ ਹੈ ਨਾ। ਰਾਤ ਦਾ ਬਹੁਤ ਜ਼ਿਆਦਾ ਘੱਟਾ ਜਿਹੜਾ ਆਇਆ ਸੀ। ਜੇ ਤੇ ਬਾਰਿਸ਼ ਆ ਜਾਏ ਤੇ ਫਿਰ ਤੇ ਘੱਟਾ ਬਹਿ ਜਾਂਦਾ, ਫਿਰ ਉਹ ਹਨੇਰੀ ਵਗੈਰਾ ਦਾ ਕੋਈ ਹੁੰਦਾ ਨਹੀਂ ਹੈ ਨਾ। ਤੇ ਜੇ ਬਾਰਿਸ਼ ਨਾ ਆਵੇ ਨਾ, ਤੇ ਫਿਰ ਹਨੇਰੀ ਘੱਟਾ ਬਹੁਤ ਜ਼ਿਆਦਾ
ਲਓ ਜੀ, ਕਮਰਾ ਹੋ ਗਿਆ ਆਪਣਾ ਸੈੱਟ, ਪ੍ਰੋਪਰ ਕਰਤਾ ਵਾ ਤੇ ਨਮਿਸ਼ ਨਹਾਉਂਦਾ ਪਿਆ ਵਾ। ਜਿੱਦਾਂ ਕਿ ਰਾਤ ਨੂੰ ਜਿਹੜਾ ਕੰਟੀਨਿਊ ਕੀਤਾ ਸੀ ਵਲੌਗ, ਤੇ ਹੁਣ ਜਿਹੜਾ ਉਹ ਰਹੂਗਾ ਹਨਾ। ਤੇ ਆਹ ਤੇਲ ਲੱਗ ਗਿਆ ਸਾਰਾ। ਤੇ ਨਮਿਸ਼ ਨਹਾ ਕੇ ਆਉਂਦਾ, ਫਿਰ ਮੈਂ ਕੱਪੜੇ ਰੱਖੇ ਉਹਦੇ ਪਾਉਣ ਵਾਸਤੇ, ਉਹਨੂੰ ਕੱਪੜੇ ਪਾਉਂਦੇ ਆ। ਉਧਰ ਵਿਖਾਓ। ਆਓ ਜੀ, ਆ ਗਈ, ਆ ਗਈ, ਆ ਗਈ, ਆਈ।
ਨਮਿਸ਼ ਨੇ ਤੇ ਨਹਾ ਲਿਆ ਸੀ, ਉਹਨੂੰ ਮੈਂ ਨਵਾ ਦਿੱਤਾ ਸੀ। ਉਹਦੀ ਪਹਿਲਾਂ ਟਰਨ ਆ ਜਾਂਦੀ ਹੈ ਤੇ ਨਿੱਕਰੇ ਦੀ ਬਾਅਦ 'ਚੋਂ ਆਉਂਦੀ ਹੈ। ਮੈਂ ਕਿਹਾ ਚੱਲ ਨਾ ਪਹਿਲਾਂ ਇਹਨੂੰ ਨਵਾ ਲਾਂ ਤੇ ਇਹ ਨਾ ਬਹਿ ਜੂਗਾ। ਤੇ ਕਿਉਂਕਿ ਮਾਲਿਸ਼ ਕੀਤੀ, ਜੰਪਿੰਗ ਕੀਤੀ ਸੀ ਮੈਂ ਨਾ ਸਿਰ 'ਚ। ਮੈਂ ਕਿਹਾ ਚੱਲ ਛੁੱਟੀਆਂ ਜਿੰਨਾ ਚਿਰ ਓਨਾ ਚਿਰ ਕਰ ਦਿੰਦੀ ਹਾਂ ਨਾ, ਉੱਦਾਂ ਜਿਹੜਾ ਟਾਈਮ ਨਹੀਂ ਲੱਗਦਾ ਹੈਗਾ। ਤੇ ਇੱਦਾਂ ਮੈਂ ਜਿਹੜਾ ਪਹਿਲਾਂ ਛੁੱਟੀਆਂ 'ਚ ਜਿਹੜਾ ਮੌਕਾ ਮਿਲਿਆ ਤੇ ਚਲੋ ਹੈ ਨਾ ਕਰ ਦਿੰਦੀ ਹਾਂ। ਤੇ ਆਪ ਹੀ ਨਹਾਤਾ ਸੀ ਉਹ।
ਅੱਜ ਨਮਿਸ਼ ਦੀ ਹੈਗੀ ਪਹਿਲੀ ਛੁੱਟੀ ਤੇ ਇਹਨੂੰ ਮੈਂ ਪਹਿਲਾਂ ਦੋਵਾਂ ਦੀ ਮਾਲਿਸ਼ ਕੀਤੀ, ਫਿਰ ਦੋਵਾਂ ਨੂੰ ਜਿਹੜਾ ਸੀ ਨਵਾ ਤਾ। ਆਹ ਵੇਖੋ, ਇੱਕ ਤੇ ਸੌਂ ਗਿਆ, ਦੂਜਾ ਫੋਨ ਤੇ ਲੱਗਾ ਹੋਇਆ ਆ। ਛੁੱਟੀਆਂ 'ਚ ਸਿਰਫ ਇਹੀ ਕੰਮ ਆ ਕਿ ਆਪਾਂ ਸਿਰਫ ਫੋਨ ਹੀ ਵੇਖਣਾ ਜਾਂ ਹੋਮਵਰਕ ਜਿਹੜਾ ਮਿਲਿਆ ਉਹ ਕਰਨਾ ਥੋੜ੍ਹਾ ਬਹੁਤਾ ਹੈ ਨਾ, ਜਿਹੜਾ ਵੀ ਮਿਲਦਾ ਵਾ ਹੈ ਨਾ। ਮੈਂ ਹੌਲੀ ਇਸ ਕਰਕੇ ਬੋਲਣ ਡਈ ਕਿਉਂਕਿ ਉਹਨੂੰ ਸਵਾਇਆ ਮੈਂ ਤੇ ਮੇਰਾ ਸੱਚੀ ਸਿਰ ਹੀ ਘੁੰਮਣ ਲੱਗ ਪੈਂਦਾ ਦੋਵਾਂ ਨਾਲ, ਪਤਾ ਨਹੀਂ ਕਿੱਦਾਂ ਹੈਂਡਲ ਕਰਦੀਆਂ ਮਾਵਾਂ ਹੈ ਨਾ। ਤੇ ਚਲੋ ਮੈਂ ਸਿਰ ਧੋ ਕੇ ਆਉਂਦੀ, ਸਿਰ ਬਹੁਤ ਹੀ ਗੰਦਾ ਹੋਇਆ ਵਾ। ਕੱਲ੍ਹ ਮਹਿੰਦੀ ਲਾਈ ਸੀ ਤੇ ਉਹ ਨਾ ਐਂ ਲੱਗਦਾ ਜਿੱਦਾਂ ਜੰਮੀ ਜੰਮੀ ਵਿੱਚ।
ਤੇ ਇੱਥੇ ਮੈਂ ਜਿਹੜਾ ਨਾਸ਼ਤਾ ਬਣਾਉਣ ਲੱਗੀ ਸੀ, ਮੈਂ ਸਾਰਾ ਕੰਮ ਕਰ ਲਿਆ ਸੀ, ਸਿਰ ਵੀ ਮੈਂ ਧੋ ਲਿਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਲੱਗਣ ਡਈ। ਸਿਰ ਤੋਂ ਤੁਹਾਨੂੰ ਪਤਾ ਗਰਮੀ ਲੱਗਦੀ ਹੈ, ਮੈਨੂੰ ਤਾਂ ਬਹੁਤ ਗਰਮੀ ਲੱਗਦੀ, ਜਿੰਨਾ ਚਿਰ ਮੈਂ ਮਤਲਬ ਦੂਜੇ ਕੁ ਦਿਨ ਮਤਲਬ ਸਿਰ ਨਾ ਧੋਵਾਂ ਨਾ, ਗਰਮੀ ਬਹੁਤ ਜ਼ਿਆਦਾ ਲੱਗਦੀ। ਤੇ ਸਿਰ ਧੋ ਕੇ ਤੇ ਮੈਂ ਨਾਸ਼ਤਾ ਬਣਾਉਣ ਲੱਗ ਗਈ ਸੀ। ਸਿੰਪਲ ਜਿਹਾ ਨਾਸ਼ਤਾ, ਉਹੀ ਆਪਣੇ ਚੀਲਾ ਵਗੈਰਾ ਬਣਾਉਂਗੀ, ਹੈ ਨਾ। ਰੋਟੀ ਵਗੈਰਾ ਨਹੀਂ ਖਾਧੀ ਜਾਂਦੀ ਹੈ ਨਾ ਗਰਮੀ ਦੇ ਕਰਕੇ, ਭੁੱਖ ਵਗੈਰਾ ਨਹੀਂ ਲੱਗਦੀ ਹੈਗੀ। ਚਲੋ ਹਲਕਾ ਹਲਕਾ ਮਤਲਬ ਖਾ ਲੈਂਦੇ ਹੈ ਨਾ। ਦਹੀਂ ਦੇ ਨਾਲ ਜਿਹੜੇ ਉਹ ਚੀਲੇ ਜਿਹੜੇ ਖਾਧੇ ਜਾਂਦੇ ਆ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੇ ਤੁਸੀਂ ਬਣਾ ਲਓ। ਤੇ ਵੇਸਣ ਜਿਹੜਾ ਮੈਂ ਘੋਲਿਆ ਸੀ, ਵੇਸਣ ਥੋੜ੍ਹਾ ਜਿਹਾ ਮੈਂ ਜਦੋਂ ਘੋਲਦੀ ਨਾ, ਉਦੋਂ ਮੈਂ ਕੱਢ ਲੈਂਦੀ ਥੋੜ੍ਹਾ ਜਿਹਾ, ਕਿ ਮੈਂ ਨਾ ਫੇਸ ਪੈਕ ਵਗੈਰਾ ਜਿਹੜਾ ਬਣਾਉਂਦੀ, ਉਹਦੇ ਵਿੱਚ ਨਾ ਯੂਜ਼ ਹੋ ਜਾਂਦਾ। ਤੇ ਮੈਂ ਲੀਕਵਿਡ ਹੀ ਕੱਢ ਲਿਆ ਸੀ, ਬਾਅਦ ਚੋਂ ਮੈਂ ਲਗਾਉਂਗੀ ਜਦੋਂ ਮੇਰਾ ਟਾਈਮ ਲੱਗਾ ਤੇ ਫਿਰ ਮੈਂ ਲਗਾ ਲੂੰਗੀ।
ਲਓ ਜੀ, ਇੱਧਰ ਮੈਂ ਬਣਾ ਲਈ ਚੀਲਾ, ਮਤਲਬ ਨਾਸ਼ਤਾ ਆਪਣਾ ਸਵੇਰ ਦਾ। ਤੇ ਨਾਸ਼ਤਾ ਬਣਾਉਣ ਤੋਂ ਬਾਅਦ ਜਿਹੜਾ ਮੈਂ ਕਿਹਾ ਬਾਅਦ 'ਚੋਂ ਕੱਪੜੇ ਚੇਂਜ ਕਰਦੀ ਹਾਂ। ਇੱਧਰ ਆਂਟੀ ਲੱਗੇ ਆਪਣਾ ਕੰਮ, ਸਫਾਈਆਂ ਕਰਨ ਡੇ। ਆਂਟੀ ਹੁਣੇ ਆਏ ਜੇ। ਤੇ ਅੱਜ ਵੀਰਵਾਰ ਹੀ, ਅੱਜ ਕੱਪੜੇ ਨਹੀਂ ਧੋਣੇ ਤੇ ਅੱਜ ਆਂਟੀ ਸਫਾਈਆਂ ਕਰਨਗੇ ਤੇ ਬਰਤਨ ਹੀ ਬਸ ਕਰਨਗੇ, ਹੈ ਨਾ। ਤੇ ਰੈਸਟ, ਕੱਲ੍ਹ ਧੋਣਗੇ ਕੱਪੜੇ ਆਂਟੀ, ਕੱਲ੍ਹ ਸ਼ੁੱਕਰਵਾਰ ਵਾ, ਕਿਉਂਕਿ ਆਪਾਂ ਵੀਰਵਾਰ ਜਿਹੜਾ ਕੱਪੜੇ ਨਹੀਂ ਧੋਂਦੇ ਹੈਗੇ, ਹੈ ਨਾ।
ਤੇ ਨਾਸ਼ਤੇ ਨੂੰ ਬੜਾ ਟਾਈਮ ਹੋ ਜਾਂਦਾ ਸਾਨੂੰ, ਮਤਲਬ 11 ਦੇ, 11:30 ਦੇ ਕਰੀਬ ਜਿਹੜਾ ਟਾਈਮ ਹੋ ਜਾਂਦਾ, ਕਿਉਂਕਿ ਬੱਚਿਆਂ ਦੇ ਨਾਲ ਤੁਹਾਨੂੰ ਪਤਾ ਹੈ ਨਾ, ਜਦੋਂ ਮੈਂ ਫ੍ਰੀ ਹੋਊਂਗੀ ਤੇ ਬੱਚਿਆਂ ਨੂੰ ਨਵਾ ਧਵਾ ਕੇ ਫ੍ਰੀ ਹੋਊਂਗੀ ਤੇ ਫੇਰ ਹੀ ਮੈਂ ਨਾਸ਼ਤਾ ਵਗੈਰਾ ਬਣਾਊਂਗੀ, ਹੈ ਨਾ। ਮੈਂ ਨਾਸ਼ਤੇ ਵੱਲ ਫੇਰ ਹੀ ਹੋਊਂਗੀ। ਤੇ ਬੱਚਿਆਂ ਨੂੰ ਮੈਂ ਨਵਾ ਕੇ ਤੇ ਦੂਜਾ ਜਿਹੜਾ ਸੀ ਉਹਨੂੰ ਨਾ ਸਵਾਉਣਾ ਪੈਂਦਾ ਵਾ, ਉਹ ਸੁੱਤਾ ਸੀ। ਤੇ ਮੈਂ ਚਲੋ ਸੁੱਤੇ ਸੁੱਤੇ ਜਿਹੜਾ ਫਾਇਦਾ ਚੁੱਕ ਲੈਂਦੇ ਹਾਂ ਤੇ ਨਾਸ਼ਤਾ ਜਿਹੜਾ ਬਣਾ ਲੈਂਦੇ ਹਾਂ, ਹੈ ਨਾ। ਨਾਸ਼ਤਾ ਬਣਾਉਣ ਤੋਂ ਬਾਅਦ ਅਜੇ ਮੈਂ ਜਾ ਕੇ ਨਾ ਆਪਣਾ ਨਾਸ਼ਤਾ ਰੱਖਿਆ ਹੀ ਆ, ਅਜੇ ਮੈਂ ਖਾਣ ਹੀ ਲੱਗੀ, ਮੈਂ ਕਿਹਾ ਚੱਲ ਨਾ ਨਾਲ ਹੀ ਨਮਿਸ਼ ਨੂੰ ਖਵਾ ਦਿੰਦੀ ਹਾਂ, ਨਾਲ ਹੀ ਆਪ ਖਾ ਲੈਂਦੀ ਹਾਂ। ਬਸ ਅਜੇ ਬੈਠੀ ਸੀ, ਦੋ ਕੁ ਗਰਾਹੀਆਂ ਨਮਿਸ਼ ਦੇ ਮੂੰਹ 'ਚ ਪਾਈਆਂ ਤੇ ਨਾਲ ਹੀ ਉੱਠ ਗਿਆ। ਇਹਨਾਂ ਨੂੰ ਨਾ ਬੱਚਿਆਂ ਨੂੰ ਹੁੰਦਾ ਵਾ ਕਿ ਜੇ ਜਦੋਂ ਮਾਂ ਨੇ ਕੁਛ ਖਾਣਾ ਵਾ ਜਾਂ ਪੀਣਾ ਵਾ, ਹੈ ਨਾ, ਤਾਂ ਉਸੇ ਵੇਲੇ ਉਹਨਾਂ ਨੇ ਉੱਠ ਜਾਣਾ ਹੁੰਦਾ। ਉਹ ਵੇਖੋ ਕੰਬਲ ਹਿੱਲਦਾ ਪਿਆ ਨਾ, ਉਹ ਉੱਠ ਗਿਆ ਵਾ ਆਲਰੇਡੀ। ਤੇ ਉੱਠਦਿਆਂ ਸਾਰ ਹੀ ਤੁਹਾਨੂੰ ਪਤਾ ਬੱਚਿਆਂ ਨੇ ਜਿਹੜਾ ਰੋਣ ਲੱਗ ਜਾਣਾ ਵਾ। ਬਸ ਮੈਂ ਉਹਨੂੰ ਚੁੱਕ ਲਵਾਂਗੀ ਹੁਣ ਤੇ ਉਹਨੂੰ ਗੋਦੀ 'ਚ ਪਾ ਕੇ ਮੈਂ ਫੇਰ ਹੀ ਖਾਊਂਗੀ। ਕਹਿੰਦੇ ਨਾ ਬੱਚੇ ਨੂੰ ਜਿਹੜਾ ਢਿੱਡ ਭਰ ਜਾਂਦਾ ਜਦੋਂ ਮਾਂ ਖਾਂਦੀ ਹੈ ਤੇ ਉਹਨੂੰ ਝੋਲੀ 'ਚ ਪਾਉਂਦੀ ਨਾ, ਬੱਚੇ ਦਾ ਆਲਰੇਡੀ ਢਿੱਡ ਜਿਹੜਾ ਉਹ ਭਰ ਜਾਂਦਾ ਵਾ। ਤੇ ਇੱਥੇ ਮੈਂ ਉਹਨੂੰ ਫੜ ਲਾਂ ਪਹਿਲਾਂ, ਫੇਰ ਹੀ ਹੋਰ ਕੁਛ ਕਰਦੀ ਹਾਂ। ਇੱਥੇ ਕੜਾਕੀ ਧੁੱਪ ਲੱਗ ਗਈ ਸੀ ਤੇ ਆਂਟੀ ਚਲੇ ਗਈ ਆਪਣਾ ਕੰਮ ਕਰਕੇ ਤੇ ਮੈਂ ਕਿਹਾ ਚੱਲ ਬਾਅਦ 'ਚੋਂ ਪੋਚਾ ਲਾ ਦਿੰਦੀ ਇੱਕ ਨਾ, ਸਾਫ਼ ਸਾਫ਼ ਹੋ ਜਾਂਦਾ ਵਾ। ਤੇ ਮੈਂ ਵਿਹੜੇ 'ਚ ਖੁਦ ਹੀ ਪੋਚਾ ਵਗੈਰਾ ਲਗਾ ਲੈਂਦੀ ਹਾਂ, ਹੈ ਨਾ, ਪਾਣੀ ਵਗੈਰਾ ਜਿੱਥੇ ਵੀ ਥੋੜ੍ਹਾ ਬਹੁਤਾ ਹੋਵੇ ਤੇ ਉੱਥੇ, ਹੈ ਨਾ। ਤੇ ਇੱਕ ਵਾਰੀ ਸਾਫ਼ ਸਫਾਈ ਹੋਵੇ ਨਾ ਸਵੇਰੇ ਤੇ ਫੇਰ ਜਿਹੜਾ ਸਾਰਾ ਦਿਨ ਜਿਹੜਾ ਵਧੀਆ ਲੰਘ ਜਾਂਦਾ ਵਾ, ਫਿਰ ਸਾਰਾ ਦਿਨ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਪੋਚਾ ਵਗੈਰਾ ਲਗਾ ਕੇ ਤੇ ਫਿਰ ਮੈਂ ਜਿਹੜਾ ਉਹ ਲੰਮੇ ਪਾਊਂਗੀ, ਕਿਉਂਕਿ ਕੰਮ ਸਾਰਾ ਜਿਹੜਾ ਹੋ ਚੁੱਕਿਆ ਵਾ ਹੁਣ। ਹੁਣ ਕੋਈ ਵੀ ਕੰਮ ਪੈਂਡਿੰਗ ਨਹੀਂ ਹੈਗਾ। ਮੈਂ ਬਾਹਰ ਵਾਲੇ ਕਮਰੇ 'ਚ ਵੀ ਪੋਚਾ ਲਾ ਦਿੰਦੀ ਹਾਂ ਨਾਲ ਹੀ, ਤੇ ਸਾਰਾ ਜਿਹੜਾ ਕੰਮ ਜਿਹੜਾ ਉਹ ਹੋ ਗਿਆ ਸੀ।
ਤੇ ਲਓ ਜੀ, ਇੱਥੇ ਆਪਣੇ ਵਾਸਤੇ ਥੋੜ੍ਹਾ ਜਿਹਾ ਟਾਈਮ ਕੱਢ ਲੈਂਦੇ ਹਾਂ। ਮੈਂ ਕਿਹਾ ਚੱਲ ਨਾ ਆਪਣੇ ਵਾਸਤੇ ਤੇ ਲਿਪ ਬਾਮ ਲਗਾਉਂਗੀ, ਹਲਕੀ ਜਿਹੀ ਲਿਪਸਟਿਕ ਵਗੈਰਾ ਜਾਂ ਸਕਿਨ ਕੇਅਰ ਮਾੜਾ ਮੋਟਾ ਜਿੰਨਾ ਕੁ ਹੋ ਪਾਉਂਦਾ ਓਨਾ ਕੁ ਕਰ ਲੈਂਦੀ ਹੈ ਨਾ। ਸਾਰੇ ਜਿਹੜੀ ਮਦਰ ਹੈ ਨਾ, ਨਿਊ ਮਦਰ, ਉਹਨਾਂ ਸਭ ਦਾ ਇਹੀ ਹਾਲ ਆ, ਮਤਲਬ ਜੋ ਕੰਮ ਹੋ ਪਾਉਂਦਾ ਉਹ ਠੀਕ ਆ, ਮਤਲਬ ਜ਼ਿਆਦਾ ਆਪਾਂ ਕਰ ਨਹੀਂ ਪਾਉਂਦੇ ਜਿੱਦਾਂ ਆਪਾਂ ਪਹਿਲਾਂ ਮਤਲਬ ਕਰ ਪਾਉਂਦੇ ਸੀ ਹੈ ਨਾ, ਆਪਣਾ ਆਪਣਾ ਧਿਆਨ ਰੱਖ ਲੈਣਾ ਜਾਂ ਕਿੱਦਾਂ ਹੈ ਨਾ, ਕੁਛ ਵੀ ਐਕਸਟਰਾ ਬਣਾ ਲੈਣਾ, ਕਰ ਲੈਣਾ, ਉਹ ਜਿਹੜਾ ਹੁਣ ਨਹੀਂ ਹੁੰਦਾ ਹੈਗਾ। ਬਸ ਓਨਾ ਹੀ ਹੁੰਦਾ ਜਿੰਨਾ ਕੁ ਬੱਚੇ ਕਰਨ ਦਿੰਦੇ ਹੋਣ। ਤੇ ਬਸ ਜੀ, ਆਪਣੇ ਵੱਲ ਵੀ ਥੋੜ੍ਹਾ ਬਹੁਤਾ ਧਿਆਨ ਦੇ ਲੈਂਦੇ ਹਾਂ ਬਸ।
ਆ ਸ਼ੇਡ ਮੈਂ ਨਾ ਲਾਈਟ ਜਿਹੀ ਲਾਈ ਹੈ ਤੇ ਉੱਪਰ ਮੈਂ ਨਾ ਲਿਪ ਬਾਮ ਲਗਾਇਆ, ਉਹ ਜਿਹੜਾ ਪਿਆ ਨਾ ਬਾਇਓਟਿਕ ਦਾ, ਉਹ ਮੈਂ ਯੂਜ਼ ਕਰਦੀ ਹਾਂ। ਤੇ ਉਹਦੇ ਨਾਲ ਲਿਪਸ ਤੁਹਾਡੇ ਜਿੰਨੇ ਮਰਜ਼ੀ ਫਟੇ ਹੋਣ, ਜਿੰਨੇ ਮਰਜ਼ੀ ਹੈ ਨਾ, ਮੈਂ ਤੁਹਾਨੂੰ ਵਿਖਾ ਦਿੰਦੀ ਹਾਂ। ਇਹਦੇ ਵਿੱਚ ਅਲੱਗ-ਅਲੱਗ ਫਲੇਵਰ ਆਉਂਦੇ ਆ। ਹਾਂ ਵੇਖੋ, ਬਾਇਓਟਿਕ ਦਾ ਇਹ 'ਚ ਅਲੱਗ-ਅਲੱਗ ਫਲੇਵਰ ਆਉਂਦੇ ਆ। ਜਿਹੜਾ ਤੁਸੀਂ ਫਲੇਵਰ ਹੈ ਨਾ ਯੂਜ਼ ਕਰਨਾ ਚਾਹੋ, ਤੁਸੀਂ ਕਰ ਸਕਦੇ ਜੇ। ਕੋਈ ਵੀ ਫਲੇਵਰ ਤੁਸੀਂ ਲੈ ਲਓ ਤੇ ਤੁਹਾਡੇ ਮਤਲਬ ਸ਼ੂਟ ਕਰੂਗਾ, ਆਲ ਮਤਲਬ ਸਭ ਵਾਸਤੇ ਹੁੰਦਾ। ਤੇ ਜਿੰਨੇ ਮਰਜ਼ੀ ਤੁਹਾਡੇ ਲਿਪਸ ਫਟੇ ਹੋਏ ਆ, ਭਾਵੇਂ ਸਰਦੀਆਂ, ਭਾਵੇਂ ਗਰਮੀਆਂ, ਭਾਵੇਂ ਧੁੱਪ ਦੇ ਨਾਲ ਹੈ ਨਾ, ਤੇ ਤੁਹਾਡੇ ਲਿਪਸ ਜਿਹੜੇ ਉਹ ਠੀਕ ਹੋ ਜਾਣਗੇ, ਐਨ ਠੀਕ ਹੋ ਜਾਣਗੇ। ਤੁਹਾਨੂੰ ਕੋਈ ਵੀ ਕਰੀਮ ਲਗਾਉਣ ਦੀ ਜਾਂ ਕੱਚੇ ਦੁੱਧ ਦੀ ਕਰੀਮ ਲਾਉਣ ਦੀ ਕੋਈ ਜ਼ਰੂਰਤ ਨਹੀਂ। ਇਹ ਤੁਸੀਂ ਲਗਾਓ, ਬਿਲਕੁਲ ਹੀ ਸਹੀ ਹੋ ਜਾਣਗੇ, ਕਿਉਂਕਿ ਮੇਰੇ ਲਿਪਸ ਬੇਹੱਦ ਫਟੇ ਸੀ, ਬਿਲਕੁਲ ਹੀ ਇੱਥੋਂ ਇੱਥੋਂ ਮਤਲਬ ਬਿਲਕੁਲ ਹੀ ਲੱਗਦੇ ਸੀ ਕਿ ਮਤਲਬ ਖੁਰਦਰੇ ਹੋ ਚੁੱਕੇ ਆ, ਹਾਂ, ਡੈੱਡ ਹੋ ਚੁੱਕੇ ਆ ਤੇ ਬੇਜਾਨ ਜਿਹੇ। ਤੇ ਫਿਰ ਮੈਂ ਇਹ ਯੂਜ਼ ਕੀਤਾ। ਜਦੋਂ ਦਾ ਮੈਂ ਇਹ ਯੂਜ਼ ਕਰਨ ਲੱਗੀ ਹਾਂ ਤੇ ਮੇਰੇ ਲਿਪਸ ਬਹੁਤ ਸੌਫਟ ਰਹਿੰਦੇ ਆ ਤੇ ਫਟਦੇ ਵੀ ਨਹੀਂ ਆ। ਜੇ ਫਟਣ ਵੀ ਤੇ ਮੈਂ ਇਹਨੂੰ ਯੂਜ਼ ਕਰ ਲੈਂਦੀ ਹਾਂ ਤੇ ਜਿਹੜਾ ਵਾ ਉਹ ਲਿਪਸ ਜਿਹੜੇ ਉਹ ਸਹੀ ਰਹਿੰਦੇ ਆ ਹੈ ਨਾ। ਤੇ ਮੈਂ ਸਿਰ ਜਿਹੜਾ ਧੋ ਲਿਆ ਵਾ। ਕੱਲ੍ਹ ਨਾ ਮੈਂ ਇੱਦਾਂ ਹੀ ਮਹਿੰਦੀ ਲਗਾ ਕੇ ਤੇ ਇੱਦਾਂ ਹੀ ਧੋ ਲਿਆ, ਤੇ ਉਹਦੇ ਨਾਲ ਇਹ ਨਾ ਮਹਿੰਦੀ ਵਿੱਚ ਰਹਿ ਜਾਂਦੀ ਤੇ ਜਿਹੜਾ ਵਾਲ ਜਿਹੜੇ ਖੁਰਦਰੇ ਜਿਹੇ ਹੋ ਜਾਂਦੇ ਹੈ ਨਾ। ਤੇ ਇਹਦੇ ਨਾਲ ਜਿਹੜੇ ਮੈਂ ਅੱਜ ਸ਼ੈਂਪੂ ਲਗਾ ਕੇ ਧੋਤਾ ਵਾ ਤੇ ਇਹਦੇ ਨਾਲ ਸਹੀ ਹੋ ਗਏ ਆ। ਤੇ ਦਾਨਿਸ਼ ਬਹੁਤ ਵਾਲ ਖਿੱਚਦਾ ਵਾ, ਉਹਦੇ ਨਾਲ ਵਾਲ ਇੱਥੋਂ ਇੱਥੋਂ ਜਿਹੜੇ ਉਹ ਗਏ, ਉੱਡ ਗਏ ਆ। ਪਤਾ ਨਹੀਂ ਹੁਣ ਆਉਂਦੇ ਕਿ ਨਹੀਂ ਆਉਂਦੇ ਹੈਗੇ, ਹੈ ਨਾ। ਤੇ ਇੱਥੇ ਖੇਲਦੇ ਪਏ ਦੋਵੇਂ ਜਣੇ। ਆਹ ਵੇਖੋ, ਲੱਗੇ ਹੋਏ ਆ। ਨਾਸ਼ਤਾ ਆਪਾਂ ਕਰ ਲਿਆ ਵਾ, ਆਪਾਂ ਹੋ ਗਏ ਹੁਣ ਵਿਹਲੇ।